ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਤੁਹਾਡੇ ਨਾਲ ਜੁੜ ਚੁੱਕੀ ਹਾਂ ਰੀਨਾ ਧੀਮਾਨ ਤੇ ਗੱਲ ਕਰਾਂਗੇ ਅਜਨਾਲਾ ਸ਼ਹਿਰ ਦੀ। ਅਜਨਾਲਾ ਸ਼ਹਿਰ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਦੋ ਧਿਰਾਂ ਦੇ ਵਿੱਚ ਪੁਰਾਣੇ ਰੰਜਿਸ਼ ਦੇ ਚੱਲਦੇ ਲੜਾਈ ਝਗੜਾ ਹੋ ਗਿਆ। ਲੜਾਈ ਝਗੜਾ ਇਸ ਕਦਰ ਹੋਇਆ ਕਿ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਗੁੰਡਾਗਰਦੀ ਦਾ ਸ਼ਰੇਆਮ ਨੰਗਾ ਨਾਚ ਖੇਡਿਆ ਗਿਆ। ਇਸ ਤਰੀਕੇ ਦੇ ਜਿਹੜੇ ਕਿ ਹਾਲਾਤ ਉਹ ਲਗਾਤਾਰ ਬਣਦੇ ਜਾ ਰਹੇ ਨੇ ਕਿ ਲੋਕਾਂ ਦੇ ਵੱਲੋਂ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲਿਆ ਜਾ ਰਿਹਾ ਤੇ ਬੇਖੌਫ ਹੋ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਸਕਰੀਨ ਦੇ ਉੱਤੇ ਨਾਲ ਨਾਲ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਘਰ ਦੇ ਵਿੱਚ ਭੰਨਤੋੜ ਕੀਤੀ ਗਈ ਹੈ, ਘਰ ਦਾ ਸਾਰਾ ਸਮਾਨ ਜਿਹੜਾ ਕਿ ਸੜ ਕੇ ਸੁਆਹ ਹੋ ਗਿਆ, ਜਿਸ ਦੀ ਸ਼ਿਕਾਇਤ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਜਿਹੜੀ ਕਿ ਦਿੱਤੀ ਗਈ ਹੈ, ਕਾਰਵਾਈ ਦੀ ਮੰਗ ਕੀਤੀ ਗਈ ਹੈ। ਜੇਕਰ ਅਸੀਂ ਪੀੜਤ ਪਰਿਵਾਰ ਦੇ ਅ, ਬਿਆਨਾਂ ਦੀ ਗੱਲ ਕਰੀਏ ਤਾਂ ਪੀੜਤ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਦੂਸਰੀ ਧਿਰ ਨੇ ਅ, ਸਾਡੇ ਘਰ ਦੇ ਵਿੱਚ ਦਾਖਲ ਹੋ ਕੇ ਹਮਲਾ ਕੀਤਾ ਹੈ, ਸਮਾਨ ਦੀ ਭੰਨਤੋੜ ਕੀਤੀ ਹੈ ਤੇ ਨਾਲ ਹੀ ਉਹਨਾਂ ਦੇ ਵੱਲੋਂ ਜਿਹੜਾ ਕਿ ਘਰ ਦੇ ਸਮਾਨ ਨੂੰ ਅੱਗ ਵੀ ਲਗਾਈ ਗਈ। ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਨਸ਼ੇ ਦੇ ਵਿਰੁੱਧ ਚਿੱਠੀਆਂ ਲੈ ਕੇ ਜਿਹੜੀਆਂ ਚਿੱਠੀਆਂ ਪਾਈਆਂ ਗਈਆਂ, ਉਹਨਾਂ ਨੂੰ ਸ਼ੱਕ ਹੈ ਕਿ ਅਸੀਂ ਉਹਨਾਂ ਦੇ ਨਾਮ ਜਿਹੜੇ ਕਿ ਚਿੱਠੀਆਂ ਦੇ ਵਿੱਚ ਲਿਖੇ ਨੇ ਤੇ ਅਸੀਂ ਚਿੱਠੀਆਂ ਲਿਖ ਕੇ ਜਿਹੜੀ ਕਿ ਉਹਨਾਂ ਦੀ ਅ, ਸ਼ਿਕਾਇਤ ਕੀਤੀ ਹੈ, ਜਦ ਕਿ ਉਹਨਾਂ ਕਿਹਾ ਕਿ ਅਸੀਂ ਇਸ ਮਾਮਲੇ ਦੇ ਉੱਤੇ ਆਪਣੀ ਸਫਾਈ ਵੀ ਦੇ ਚੁੱਕੇ ਹਾਂ। ਆਓ ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾਉਂਦੇ ਹਾਂ ਤੇ ਨਾਲ ਪੀੜਤ ਪਰਿਵਾਰ ਦਾ ਵੀ ਬਿਆਨ ਸੁਣਾਉਂਦੇ ਹਾਂ। ਉੱਥੇ ਹੀ ਇਸ ਮਾਮਲੇ ਲੈ ਕੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਗਈ, ਆਓ ਦੇਖਦੇ ਹਾਂ ਇਹ ਤਸਵੀਰਾਂ।
Sarjit Singh son of Subedar Bahal Singh, E X army.
ਹੂੰ। ਕਿੱਥੇ ਰਹਿਣ ਵਾਲੇ ਪਿੰਡ ਦੇ?
ਅਸੀਂ ਪਿੰਡ ਗਮਾਨਪੁਰੇ ਦਾ ਰਹਿਣ ਵਾਲੇ ਹਾਂ ਅਤੇ ਮੈਂ ਮਿਹਨਤ ਮਜ਼ਦੂਰੀ ਕਰਦਾ ਵਾਂ, ਆਰਮੀ ਦੇ ਡਰੈਸ ਸਿਲਾਈ ਕਰਦਾ ਹਾਂ ਅਤੇ ਪਿੰਡ ਵਿੱਚ ਨਸ਼ਿਆਂ ਵਿਰੁੱਧ ਕੁਛ ਅਧਿਕਾਰੀਆਂ ਖਿਲਾਫ ਚਿੱਠੀਆਂ ਆਈਆਂ।
ਹੂੰ। ਹੂੰ।
ਉਹਨਾਂ ਨੇ ਇਹ ਸ਼ੱਕ ਤੌਰ ਦੇ ਵਿੱਚ ਕਿਹਾ ਵੀ ਤੁਸੀਂ ਸਾਡੇ 'ਤੇ ਚਿੱਠੀਆਂ ਪਾਈਆਂ। ਅਸੀਂ ਗੁਰਦੁਆਰਾ ਸਾਹਿਬ ਸਹੁੰ ਵੀ ਖਾ ਚੁੱਕੇ ਹਾਂ। ਸਾਡੀ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਆ ਕਿ ਉਹ ਸਾਡੇ ਘਰ ਵਿੱਚ ਆ ਕੇ ਪੂਰਾ ਤਹਿਸ ਨਹਿਸ ਕਰ ਗਏ। ਸਾਡੇ ਬੱਚਿਆਂ ਦੇ ਜਨਮ ਸਰਟੀਫਿਕੇਟਾਂ ਤੱਕ ਕੋਈ ਸਾਡੇ ਕੋਲ ਡਾਕੂਮੈਂਟ ਨਹੀਂ ਹੈਗਾ। ਸਾਡੀ ਮਿਹਰਬਾਨੀ ਕਰਕੇ ਸੁਣਵਾਈ ਕੀਤੀ ਜਾਵੇ ਅਤੇ ਖਾਸਾ ਪੁਲਿਸ ਚੌਂਕੀ ਨੂੰ, ਘਰਿੰਡਾ ਥਾਣਾ ਨੂੰ ਬੇਨਤੀ ਆ ਕਿ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਕੀ ਨੁਕਸਾਨ ਕੀਤਾ ਤੁਹਾਡਾ?
ਸਾਡੇ ਫਰਿੱਜ, ਕੂਲਰ, ਘਰ ਦੇ ਵਿੱਚ ਬਸ ਇਹ ਦੋ ਕਮਰੇ ਬਚੇ, ਪੂਰੇ ਅੱਗ ਨਾਲ ਬੈੱਡ, ਸੋਫੇ ਸਾਰਾ ਕੁਝ ਸਾੜ ਚੁੱਕੇ ਨੇ।
ਹੂੰ।
ਸਮਾਨ ਚੁੱਕ ਕੇ ਘਰ ਲੈ ਗਏ ਅਤੇ ਕੁਛ ਬਾਹਰ ਸੜਕ 'ਤੇ ਰੋਡ 'ਤੇ ਸੁੱਟਿਆ ਹੈ ਅਤੇ ਕੋਈ ਭਾਂਡਾ ਨਹੀਂ ਰਿਹਾ, ਕੁਛ ਨਹੀਂ ਰਿਹਾ। ਅਤੇ ਮੇਰੇ ਦੋ ਬੇਟੇ ਆ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ ਅਤੇ ਮੇਰੀ ਜਾਨ ਨੂੰ ਵੀ ਖਤਰਾ ਹੈ। ਜੇ ਸਾਡਾ ਕੋਈ ਜਾਨੀ ਮਾਨੀ ਨੁਕਸਾਨ ਹੋ ਗਿਆ, ਰਣਜੀਤ ਸਿੰਘ ਰਾਣਾ, ਜਗਜੀਤ ਸਿੰਘ ਕਾਕਾ ਅਤੇ ਕੁਛ ਉਹਨਾਂ ਦੇ ਸਾਥੀ ਰਣਜੀਤ ਸਿੰਘ ਕੋਕੀ, ਲਵਪ੍ਰੀਤ ਸਿੰਘ ਲੱਭੂ, ਇਹਨਾਂ ਤੋਂ ਸਾਨੂੰ ਬਹੁਤ ਖਤਰਾ ਵਾ। Resham Singh Soni son of Roop Singh, ਕਰਨਵੀਰ ਸਿੰਘ ਸਨ ਆਫ ਰੇਸ਼ਮ ਸਿੰਘ, ਇਹਨਾਂ ਤੋਂ ਸਾਡੀ ਜਾਨ ਨੂੰ ਖਤਰਾ। ਕੁਛ ਇਹਨਾਂ ਦੇ ਨਾਲ ਅਣਪਛਾਤੇ ਆਦਮੀ ਸੀ। ਅਸੀਂ ਆਪਣੀ ਜਾਨ ਬਚਾ ਕੇ ਚੱਲ ਗਏ ਤੇ ਇਹਨਾਂ ਸਾਡੇ ਘਰ ਨੂੰ ਪੂਰੀ ਅੱਗ ਨਾਲ ਸਾੜਤਾ ਤੇ ਪੂਰਾ ਸਮਾਨ ਘਰ ਦਾ ਤਹਿਸ ਨਹਿਸ ਕਰਤਾ।
ਇਹ ਕਿੰਨੇ ਦਿਨ ਹੋ ਗਏ?
ਇਹ ਚੌਵੀ ਤਰੀਕ ਨੂੰ ਰਾਤ ਸਾਢੇ ਦਸ ਵਜੇ ਆ ਕੇ ਸਾਡੇ ਘਰ ਪੈ ਗਏ ਤੇ ਉਸ ਤੋਂ ਬਾਅਦ ਸਾਡਾ ਸਾਰਾ ਸਮਾਨ ਸਾੜ ਗਏ।
ਤੇ ਪੁਲਿਸ ਨਾਲ ਗੱਲ
ਪੁਲਿਸ ਨੇ ਕੋਈ ਅੱਜ ਤੱਕ ਕਾਰਵਾਈ ਨਹੀਂ ਜੇ ਕੀਤੀ। ਸਾਡੀ ਬੇਨਤੀ ਆ ਵੀ ਸਾਡੀ ਸੁਣਵਾਈ ਕੀਤੀ ਜਾਵੇ ਤੇ ਸਾਡੇ ਘਰ ਦੇ ਹਾਲਾਤ ਤੁਸੀਂ ਵੇਖ ਹੀ ਚੁੱਕੇ ਜੇ।
ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਲਵਪ੍ਰੀਤ ਸਿੰਘ ਸਨ ਆਫ ਰਣਜੀਤ ਸਿੰਘ, ਉਹ ਉਹਨਾਂ ਦਾ ਕ੍ਰਿਮੀਨਲ ਬੰਦਾ ਜੇਲ੍ਹ ਵਿੱਚ ਆ, ਉਹ ਉੱਥੋਂ ਫੋਨ ਕਰਕੇ ਬੰਦੇ ਘੱਲ ਦਿੰਦਾ ਜੇ ਤੇ ਸਾਡਾ ਕੋਈ ਵੀ ਜਾਨੀ ਮਾਨੀ ਨੁਕਸਾਨ ਹੋ ਗਿਆ ਤੇ ਉਹਦਾ ਜ਼ਿੰਮੇਵਾਰ ਲਵਪ੍ਰੀਤ ਸਿੰਘ ਸਨ ਆਫ ਰਾਣਾ ਜਗਜੀਤ ਸਿੰਘ ਕਾਕਾ, ਇਹ ਜ਼ਿੰਮੇਵਾਰ ਹੋਣਗੇ। ਮੇਰੇ ਦੋ ਬੇਟੇ ਆ ਤੇ ਇੱਕ ਮਿਸਿਜ ਨੂੰ ਕੋਈ ਵੀ ਖਤਰਾ ਏ, ਕੋਈ ਵੀ ਸਾਡਾ ਨੁਕਸਾਨ ਹੋ ਗਿਆ ਤੇ ਰਣਜੀਤ ਸਿੰਘ ਰਾਣੇ ਦਾ ਪੂਰਾ ਪਰਿਵਾਰ ਸਾਡਾ ਜ਼ਿੰਮੇਵਾਰ ਹੋਊਗਾ। ਸੂਬੇਦਾਰ ਬਹਾਲ ਸਿੰਘ ਦਾ ਬੇਟਾ ਵਾਂ ਤੇ ਆਰਮੀ ਦੇ ਡਰੈਸ ਸਿਲਾਈ ਕਰਦਾ ਵਾਂ, ਕਿਉਂਕਿ ਮੈਂ ਕਾਰੋਬਾਰ ਤੇ ਵੀ ਜਾਣਾ ਵਾਂ, ਆਉਣਾ ਵੀ ਆ, ਤੇ ਸਾਰਾ ਸਮਾਨ ਸਾਡਾ ਬੇਕਾਰ ਕਰਕੇ ਸੁੱਟ ਗਏ।
ਇਮਾਨਪੁਰ ਸਾਨੂੰ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ। ਇਹ ਗੱਲ ਹੈਗੀ ਆ ਕਿ ਡੇਟ ਸੀ ਚੌਵੀ ਰਾਤ ਦੀ ਗੱਲ ਆ। ਇਹ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਰਾਤ ਹੀ। ਅਸੀਂ ਆਪਣੇ ਮੈਂ ਆਪਣੇ ਅਫਸਰ ਮੈਂ ਆਪਣੇ ਅਫਸਰ ਭੇਜੇ ਸੀ, ਜਾ ਕੇ ਮੌਕਾ ਵੇਖ ਕੇ ਆਏ। ਏਸੀ ਸਰਦਾਰ ਸਕੱਤਰ ਸਿੰਘ ਜੀ, ਇਹ ਜਾ ਕੇ ਮੌਕਾ ਵੇਖ ਕੇ ਆਏ। ਉੱਥੇ ਇੱਟ ਰੋੜਾ ਦੋਵੇਂ ਪਾਰਟੀਆਂ ਦੇ ਆਪਸ 'ਚ ਝੜਪ ਹੋਈ ਪੂਰੀ ਪੂਰੀ, ਅਤੇ ਇੱਕ ਪਾਰਟੀ ਮੁੰਡਾ ਕਰਨ ਕਰਨ ਮੁੰਡਾ ਵਾ, ਉਹਦੇ ਚਬਾੜਾ ਇੱਥੋਂ ਤੋੜਿਆ, ਉੱਥੇ ਪੂਰਾ ਚਬਾੜਾ ਟੁੱਟਾ, ਉਹ ਹਸਪਤਾਲ ਦਾਖਲ ਆ, ਉਹਦੀ ਐਮ ਐਲ ਆਰ ਆਉਣ ਵਾਲੀ ਆ। ਅਤੇ ਦੂਜੀ ਪਾਰਟੀ ਦਾ, ਦੋਵੇਂ ਪਾਰਟੀਆਂ ਦਾ ਸਮਾਨ ਦੀ ਟੁੱਟ ਭੱਜ ਹੋਈ ਆ, ਟੁੱਟ ਭੱਜ ਹੋਈ ਆ। ਜਿੱਦਾਂ ਜੋ ਐਮ ਐਲ ਆਰ ਆਊਗੀ, ਜੋ ਆਊਗਾ, ਜੋ ਜੋ ਰਿਜ਼ਲਟ ਆਊਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਜਿਨ੍ਹਾਂ ਨੇ ਉਹ ਮੁੰਡੇ 'ਤੇ ਸੱਟ ਲਾਈ ਆ ਜਾਂ ਜਿਹੜੀ ਕੋਈ ਟੁੱਟ ਭੱਜ ਹੋਈ ਆ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਘਰ ਵੀ ਲੱਗੀ ਮੌਕੇ
ਅੱਗ ਉੱਗ ਲੱਗਣ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਅੱਗ ਉੱਗ ਵਾਲੀ ਜਿਹੜੀ ਗੱਲ ਹੈ, ਤੀਜੇ ਦਿਨ ਕੰਪਲੇਂਟ ਦਿੱਤੀ ਸਾਨੂੰ ਜਾ ਕੇ। ਜਿੱਦਣ ਤੀਜੇ ਦਿਨ ਸ਼ਾਮ ਨੂੰ ਪਹਿਲੇ ਦਿਨ ਲੜਾਈ ਹੋਈ ਹੈ, ਇੱਕ ਸੌ ਬਾਰਾਂ 'ਤੇ ਕੰਪਲੇਂਟ ਆਈ, ਅਸੀਂ ਜਾ ਕੇ ਉੱਦਣ ਮੌਕਾ ਵੇਖਿਆ ਵਾ। ਉਹ ਦਿਨ ਲੰਘ ਗਿਆ ਰਾਤ ਦਾ, ਉਹ ਤੋਂ ਅਗਲਾ ਦਿਨ ਲੰਘ ਗਿਆ, ਤੀਜੇ ਦਿਨ ਜਾ ਕੇ ਕੰਪਲੇਂਟ ਆਉਂਦੀ ਆ ਵੀ ਸਾਨੂੰ ਇੱਥੇ ਸਾਡੇ ਘਰ ਨੂੰ ਅੱਗ ਲੱਗੀ, ਸਾਡੀ ਵਾਸ਼ਿੰਗ ਮਸ਼ੀਨ ਸੜ ਗਈ ਆ ਜੀ। ਜਿੱਦਣ ਉਹ ਤੀਜੇ ਦਿਨ ਕੰਪਲੇਂਟ ਦੇ ਗਿਆ, ਉਹਦੀ ਡੇਟ ਐਂਡ ਟਾਈਮ ਉਹਦੀ ਵੀਡੀਓਗ੍ਰਾਫੀ ਕੀਤੀ ਗਈ ਸਾਡੇ ਚੌਂਕੀ 'ਚ। ਜਿਹੜੀ ਇੱਕ ਉਹ ਮਸ਼ੀਨ ਮਸ਼ੀਨ ਹੈ, ਇੱਕ ਮਸ਼ੀਨ ਹੈ ਅਤੇ ਇੱਕ ਬੈੱਡ ਆ, ਉਹ ਉੱਦਣ ਸਾਨੂੰ ਤੀਜੇ ਦਿਨ ਜਾ ਕੇ ਦੱਸਿਆ। ਤੁਹਾਨੂੰ ਕਿ ਦੋ ਤਿੰਨ ਦਿਨ ਸਾਨੂੰ ਨਹੀਂ ਇਹ ਗੱਲ ਦਾ ਪਤਾ ਲੱਗਾ। ਪਹਿਲੇ ਦਿਨ ਵੀ ਮੌਕੇ 'ਤੇ ਗਏ ਆ, ਸਾਡੀ ਮੇਰੀ ਚੌਂਕੀ ਦੀ ਟੀਮ ਵੀ ਗਈ ਆ, ਇੱਕ ਸੌ ਬਾਰਾਂ ਦੀ ਟੀਮ ਵੀ ਗਈ ਆ ਮੌਕੇ 'ਤੇ। ਉਹ ਸਾਰੇ ਪਹਿਲੇ ਦਿਨ ਦੀ ਸਾਰੀ ਵੀਡੀਓਗ੍ਰਾਫੀ ਕੀਤੀ ਹੈ ਤੇ ਟੁੱਟ ਭੱਜ ਦੋਵੇਂ ਪਾਰਟੀਆਂ ਦੀ ਹੋਈ ਆ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਹੋਈ?
ਜੋ ਐਮ ਐਲ ਏ ਹਾਲੇ ਤੇ ਜਿਹੜੀ ਉਹਦੇ ਵਿੱਚ ਜਿਹੜੀ ਜਿੱਦਾਂ ਜੋ ਪਹਿਲਾਂ ਦਰਖਾਸਤ ਆਈ, ਦਰਖਾਸਤ ਦੇ ਬਿਹਾਫ 'ਤੇ ਜਿਹੜੇ ਪਹਿਲਾਂ ਡੀ ਡੀ ਆਰ ਦਰਜ ਕੀਤੀ ਗਈ ਹੈ ਵੀ ਜੋ ਰਿਜ਼ਲਟ ਆਊਗਾ, ਰਿਜ਼ਲਟ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਰਿਜ਼ਲਟ ਉਹਨਾਂ ਦਾ ਉਹਨਾਂ ਦਾ ਜਿਹੜਾ ਜਿਹੜਾ ਉਹ ਸਿਵਲ ਸਰਜਨ ਤੋਂ ਲੈਂਦੇ ਆ ਆਪਣਾ ਰਿਜ਼ਲਟ। ਰਿਜ਼ਲਟ ਜਿੱਦਣ ਉਹਨਾਂ ਦਾ ਜੋ ਵੀ ਰਿਜ਼ਲਟ ਆਊਗਾ, ਬਣਦੀ ਕਾਰਵਾਈ ਕੀਤੀ ਜਾਊਗੀ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਖਾ ਰਿਹਾ ਹੈ ਕਿ ਉਹਨਾਂ ਦੇ ਵਿੱਚ ਨਿੱਕੀਆਂ-ਮੋਟੀਆਂ ਤਕਰਾਰਾਂ ਨੂੰ ਲੈ ਕੇ ਵੀ ਅ, ਜਿਹੜਾ ਕਿ ਇਹ ਮਾਮਲਾ ਭਖਦਾ ਅਤੇ ਇੱਕ ਦੂਜੇ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। Live Punjabi TV ਲਈ ਅਜਨਾਲਾ ਤੋਂ ਪ੍ਰਦੀਪ ਦੀ ਰਿਪੋਰਟ।